ਯਾਰ, ਕੱਲ੍ਹ ਦਾ ਨਾ ਰਾਣਾ ਬਲਾਚੌਰ ਬਾਰੇ ਖਬਰ ਆ ਰਹੀ ਆ ਵੀ ਰਾਣੇ ਬਲਾਚੌਰ ਦਾ ਕਤਲ ਹੋ ਗਿਆ ਗੋਲੀਆਂ ਮਾਰ ਕੇ। ਮੈਂ ਅੱਜ ਤੱਕ ਉਹਦਾ ਨਾਂ ਨਹੀਂ ਸੁਣਿਆ ਸੀ ਤੇ ਨਾ ਕਦੇ ਮੈਂ ਉਸ ਬੰਦੇ ਨੂੰ ਦੇਖਿਆ ਸੀ, ਬਟ ਫਿਰ ਵੀ ਜੋ ਵੀ ਸੀ ਉਹ ਇਨਸਾਨ, ਪਰ ਕਿਸੇ ਮਾਂ ਦਾ ਪੁੱਤ ਗਿਆ। ਅੱਜ ਕੱਲ੍ਹ ਕੱਬਡੀ ਨਹੀਂ ਜੰਗ ਦਾ ਮੈਦਾਨ ਬਣ ਗਿਆ। ਸੋਹਾਣੇ ਵਿੱਚ ਉਸ ਬੰਦੇ ਦਾ ਕਤਲ ਹੋਇਆ ਸੀ ਤੇ ਬਹੁਤ ਹੀ ਦੁਖਦਾਈ ਖਬਰ ਹੈ ਇਹ ਵੀ ਪਹਿਲਾਂ ਨੰਗਲ ਅੰਬੀਆਂ, ਬਹੁਤ ਸਾਰੇ ਪੰਜਾਬੀ ਦੇ ਸਟਾਰ ਤੇ ਬਹੁਤ ਸਾਰੇ ਲੋਕ, ਸਿੱਧੂ ਮੂਸੇਵਾਲਾ, ਹਰ ਕੋਈ ਬੰਦਾ ਸ਼ਿਕਾਰ ਹੋ ਰਿਹਾ ਇਹਨਾਂ ਸ਼ੂਟਰਾਂ ਦਾ। ਪਤਾ ਨਹੀਂ ਲੋਕਾਂ ਨੂੰ ਕੀ ਮਿਲਦਾ। ਹਜੇ ਫਿਲਹਾਲ ਹੀ ਉਸ ਬੰਦੇ ਦਾ ਮੇਰੇ ਹਿਸਾਬ ਨਾਲ ਦਸ ਜਾਂ ਪੰਦਰਾਂ ਦਿਨ ਹੋਏ ਹੋਣਗੇ ਵਿਆਹ ਹੋਇਆ ਸੀ ਉਸ ਬੰਦੇ ਦਾ। ਹਜੇ ਉਹਦਾ ਵਿਆਹ ਦਾ ਚਾਅ ਵੀ ਨਹੀਂ ਪੂਰਾ ਹੋਇਆ ਸੀ, ਸ਼ੂਟਰਾਂ ਨੇ ਇੱਕ ਮਿੰਟ ਲਾਇਆ ਉਸ ਬੰਦੇ ਨੂੰ ਮਾਰਨ ਵਾਸਤੇ। ਇਹ ਵੀ ਨਹੀਂ ਸੋਚਿਆ ਵੀ ਉਸਦੇ ਘਰੇ ਮਾਂ, ਭੈਣ, ਉਸਦੀ ਪਤਨੀ ਦਾ ਕੀ ਹਾਲ ਹੋਊਗਾ, ਪਰਿਵਾਰ ਕਿੱਦਾਂ ਭਾਣਾ ਮੰਨੂਗਾ। ਬਹੁਤ ਗਲਤ ਗੱਲ ਹੈ ਇਹ ਲੋਕਾਂ ਵਾਸਤੇ। ਇੱਕ ਵਾਰੀ ਆਪਣੇ ਦਿਲ ਤੇ ਹੱਥ ਰੱਖ ਕੇ ਦੇਖਿਆ ਕਰੋ ਵੀ ਇਹ ਤੁਹਾਡੇ ਨਾਲ ਇਦਾਂ ਕਰੇ ਕੀ ਬਣੂਗਾ। ਵੀਡੀਓ ਨੂੰ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰ, ਲਾਈਕ ਕਰ ਦਿਓ। Thank you so much.